ਜਦੋ ਇੱਕ ਬਾਪ ਜਿਉਂਦੀ ਧੀ ਨੂੰ ਵੱਢ ਕੇ ਧਰਤੀ ਦੇ ਵਿੱਚ ਦੱਬਣ ਲੱਗਾ। ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਜਿਹੜੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗਾ ਨਾ, ਇਸ ਵੀਡੀਓ ਨੂੰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਜੀ। ਦੋਸਤੋ, ਇੱਕ ਘਰ ਦੇ ਵਿੱਚ ਇੱਕ ਧੀ ਜਨਮ ਲੈਂਦੀ ਆ। ਜਦੋ ਉਹ ਬੱਚੀ ਜਨਮ ਲੈਂਦੀ ਆ ਤੇ ਬਾਪ ਦੇ ਚਿਹਰੇ ਦੇ ਉੱਤੇ ਵੀ ਕੋਈ ਖੁਸ਼ੀ ਨਹੀਂ ਤੇ ਮਾਂ ਦੇ ਚਿਹਰੇ ਦੇ ਉੱਤੇ ਵੀ ਕੋਈ ਖੁਸ਼ੀ ਨਹੀਂ, ਤੇ ਉਹ ਰੋਈ ਜਾਂਦੇ ਨੇ। ਤਾਂ ਧੀ ਥੋੜ੍ਹੀ ਜਿਹੀ ਵੱਡੀ ਹੁੰਦੀ ਆ ਤਾਂ ਮਾਂ ਕਦੀ ਧੀ ਵੱਲ ਦੇਖਦੀ ਆ, ਕਦੀ ਘਰ ਦੀ ਕੰਧ ਵੱਲ ਦੇਖਦੀ ਆ, ਕਦੀ ਧੀ ਵੱਲ ਦੇਖਦੀ ਆ, ਕਦੀ ਘਰ ਦੀ ਕੰਧ ਵੱਲ ਦੇਖਦੀ ਆ। ਤਾਂ ਉਸ ਧੀ ਦਾ ਬਾਪ ਦੇਖੀ ਜਾਂਦਾ, ਤਾਂ ਉਹ ਆਪਣੇ ਘਰ ਵਾਲੀ ਨੂੰ ਪੁੱਛਦਾ, ਕੀ ਹੋ ਗਿਆ, ਤੂੰ ਕਦੀ ਧੀ ਵੱਲ ਦੇਖਦੀ ਏ, ਕਦੀ ਘਰ ਦੀ ਕੰਧ ਵੱਲ ਦੇਖਦੀ ਏ? ਤਾਂ ਉਹ ਰੋ ਪੈਂਦੀ ਏ, ਕਹਿੰਦੀ ਆ, ਸਰਦਾਰਾ, ਇੱਕ ਦਿਨ ਅਜਿਹਾ ਆਵੇਗਾ ਕਿ ਇਹ ਘਰ ਦੀਆਂ ਕੰਧਾਂ ਨੀਵੀਆਂ ਹੋ ਜਾਣੀਆਂ ਤੇ ਧੀ ਨੇ ਇਸ ਕੰਧ ਤੋਂ ਉੱਚੀ ਹੋ ਜਾਣਾ। ਆਪਣੇ ਕੋਲ ਤਾਂ ਇੰਨੇ ਪੈਸੇ ਹੀ ਹੈ ਨਹੀਂ ਕਿ ਆਪਾਂ ਘਰ ਦੀ ਕੰਧ ਕਰ ਸਕੀਏ, ਘਰ ਦੀ ਕੰਧ ਨੂੰ ਉੱਚੀ ਕਰ ਸਕੀਏ। ਕੰਧ ਨੀਵੀਂ ਹੋ ਜਾਣੀ ਘਰ ਦੀ ਤੇ ਧੀ ਨੇ ਇਸ ਕੰਧ ਤੋਂ ਉੱਚੀ ਹੋ ਜਾਣਾ ਤੇ ਲੋਕ ਦੇਖ ਕੇ ਗੱਲਾਂ ਕਰਨਗੇ। ਆਪਣੇ ਕੋਲ ਤਾਂ ਇੰਨੇ ਪੈਸੇ ਨਹੀਂ ਕੰਧ ਤੇ ਧੀ ਦੀ ਡੋਲੀ ਨੂੰ ਤੋਰ ਸਕੀਏ। ਤਾਂ ਉਹ ਬਾਪ ਕਹਿੰਦਾ, ਫਿਰ ਆਪਾਂ ਕੀ ਕਰ ਸਕਦੇ ਹਾਂ? ਤਾਂ ਅੱਗੇ ਉਸ ਧੀ ਦੀ ਮਾਂ ਕਹਿੰਦੀ ਹੈ, ਰੁਕ ਜਾਓ। ਉਹ ਘਰ ਦੇ ਵਿੱਚ ਜਾਂਦੀ ਆ ਤੇ ਗੰਡਾਸੀ ਚੱਕ ਕੇ ਲਿਆਉਂਦੀ ਹੈ ਤੇ ਕਹੀ ਚੱਕ ਕੇ ਲੈ ਕੇ ਆਉਂਦੀ ਹੈ। ਤਾਂ ਉਸ ਬਾਪ ਦੇ ਹੱਥ ਵਿੱਚ ਗੰਡਾਸੀ ਤੇ ਕਹੀ ਫੜਾ ਦਿੰਦੀ ਆ, ਕਹਿੰਦੀ, ਆਹ ਚੱਕੋ ਗੰਡਾਸੀ, ਇਹਦੇ ਨਾਲ ਵੱਢ ਕੇ ਇਹਨੂੰ ਦੱਬਿਓ, ਕਹੀ ਦੇ ਨਾਲ ਵੱਢਿਓ ਇਹਦਾ ਫਾਹਾ। ਤਾਂ ਬਾਪ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦਾ। ਉਹ ਕਦੀ ਗੰਡਾਸੀ ਵੱਲ ਦੇਖਦਾ, ਕਦੀ ਧੀ ਵੱਲ ਦੇਖਦਾ, ਪਰ ਮਜਬੂਰ ਆ, ਕੁਝ ਨਹੀਂ ਕਰ ਸਕਦਾ। ਤਾਂ ਉਹ ਘਰ ਦੀ ਰਸੋਈ ਦੇ ਵਿੱਚ ਜਾਂਦਾ ਤੇ ਚੌਲਾਂ ਦੀ ਮੁੱਠ ਲੈ ਕੇ ਆਉਂਦਾ ਤੇ ਉਸ ਧੀ ਦੇ ਹੱਥ ਤੇ ਰੱਖ ਕੇ ਭੁੱਬਾਂ ਮਾਰ ਕੇ ਰੋਂਦਾ। ਕਹਿੰਦਾ, ਧੀਏ, ਇਹ ਚੌਲਾਂ ਦੀ ਮੁੱਠ ਤੈਨੂੰ ਮੈਂ ਉਦੋਂ ਦੇਣੀ ਸੀ ਜਦੋਂ ਮੈਂ ਤੈਨੂੰ ਡੋਲੀ ਦੇ ਵਿੱਚ ਬਿਠਾ ਕੇ ਇਸ ਘਰ ਤੋਂ ਤੋਰਨਾ ਸੀ। ਅੱਜ ਵੀ ਤੈਨੂੰ ਤੋਰਨ ਲੱਗਾ, ਪਰ ਚੌਲਾਂ ਦੀ ਮੁੱਠ ਤਾਂ ਦਿੱਤੀ, ਤੈਨੂੰ ਇਸ ਦੁਨੀਆ ਤੋਂ ਤੋਰਨ ਲੱਗਾ, ਤੂੰ ਕਦੀ ਵੀ ਇਸ ਘਰ ਦੇ ਵਿੱਚ ਵਾਪਸ ਨਹੀਂ ਆਵੇਂਗੀ। ਧੀ ਬੱਚੀ ਏ, ਸਮਝ ਨਹੀਂ ਸਕੀ, ਪਰ ਬਾਪ ਕਹੀ ਮੋਢੇ ਤੇ ਰੱਖਦਾ ਤੇ ਗੰਡਾਸੀ ਫੜਦਾ ਤੇ ਇੱਕ ਹੱਥ ਦੇ ਨਾਲ ਆਪਣੀ ਧੀ ਦੀ ਉਂਗਲ ਫੜ ਕੇ ਤੁਰ ਪੈਂਦਾ। ਧੀ ਦੇਖਦੀ ਹੈ ਕਿ ਮੇਰੇ ਬਾਪੂ ਦੀ ਧਰਤੀ ਦੇ ਉੱਤੇ ਪੈਰ ਛਪਦੇ ਨੇ। ਜਦੋ ਬਾਪੂ ਤੁਰਦਾ, ਧੀ ਵੀ ਉਸ ਧਰਤੀ ਦੇ ਉੱਤੇ ਛਪੇ ਪੈਰਾਂ ਦੇ ਉੱਤੇ ਆਵਦੇ ਬਾਪ ਦੇ ਪੈਰਾਂ ਤੇ ਪੈਰ ਰੱਖ ਕੇ ਤੁਰਦੀ ਹੈ ਤੇ ਮਨ ਵਿੱਚ ਸੋਚਦੀ ਹੈ ਕਿਤੇ ਮੈਂ ਬਾਪੂ ਤੋਂ ਪਿੱਛੇ ਨਾ ਰਹਿ ਜਾਵਾਂ। ਤੇ ਧੀ ਤੇ ਬਾਪ ਇੱਕ ਜੰਗਲ ਦੇ ਵਿੱਚ ਚੱਲ ਜਾਂਦੇ ਨੇ। ਦੋਸਤੋ, ਧੀ ਤੇ ਬਾਪ ਇੱਕ ਜੰਗਲ ਦੇ ਵਿੱਚ ਚੱਲ ਜਾਂਦੇ ਨੇ ਤੇ ਬਾਪ ਧੀ ਨੂੰ ਇੱਕ ਸਾਈਡ ਤੇ ਬਿਠਾਉਂਦਾ ਤੇ ਉਹਦੇ ਹੱਥ ਦੇ ਵਿੱਚ ਗੰਡਾਸੀ ਫੜਾ ਦਿੰਦਾ। ਤਾਂ ਧੀ ਗੰਡਾਸੀ ਜਦੋ ਬਾਪ ਫੜਾਉਂਦਾ ਨਾ, ਧੀ ਮਨ ਦੇ ਵਿੱਚ ਸੋਚਦੀ ਕਿ ਅਸੀਂ ਜੰਗਲ ਦੇ ਵਿੱਚ ਹਾਂ, ਬਾਪੂ ਨੇ ਇਹ ਗੰਡਾਸੀ ਮੇਰੀ ਸੁਰੱਖਿਆ ਵਾਸਤੇ ਦਿੱਤੀ ਹੋਣੀ ਆ ਕਿ ਕੋਈ ਜੰਗਲੀ ਜੀਵ ਮੇਰੀ ਧੀ ਨੂੰ ਖਾ ਨਾ ਜਾਵੇ, ਧੀ ਨੂੰ ਕੋਈ ਮਾਰ ਨਾ ਦੇਵੇ। ਤਾਂ ਧੀ ਗੰਡਾਸੀ ਨੂੰ ਫੜਦੀ ਆ ਤੇ ਬੈਠ ਜਾਂਦੀ ਹੈ। ਤਾਂ ਬਾਪ ਇੱਕ ਲਾਗੇ ਟੋਆ ਪੱਟਣਾ ਸ਼ੁਰੂ ਕਰਦਾ। ਜਦੋਂ ਪਹਿਲਾ ਟੱਕ ਕਹੀ ਦਾ ਮਾਰਦਾ ਹੈ ਨਾ, ਤਾਂ ਮਿੱਟੀ ਕਹੀ ਦੇ ਚੋਂ ਬੁੜਕ ਕੇ ਉਹ ਬਾਪੂ ਦੀ ਦਾੜ੍ਹੀ ਦੇ ਵਿੱਚ ਪੈਂਦੀ ਆ। ਤਾਂ ਧੀ ਦੇਖਦੀ ਆ ਕਿ ਬਾਪੂ ਦੀ ਦਾੜ੍ਹੀ ਲਿੱਬੜ ਗਈ। ਧੀ ਉੱਠਦੀ ਆ ਤੇ ਬਾਪ ਦੀ ਦਾੜ੍ਹੀ ਸਾਫ਼ ਕਰਦੀ ਆ, ਤਾਂ ਫਿਰ ਬੈਠ ਜਾਂਦੀ ਆ। ਤੇ ਜਦੋਂ ਦੂਜਾ ਟੱਕ ਮਾਰਦਾ, ਬਾਪ ਦੀ ਫਿਰ ਦਾੜ੍ਹੀ ਲਿੱਬੜਦੀ ਆ। ਧੀ ਉੱਠਦੀ ਆ, ਧੀ ਬਾਪ ਦੀ ਦਾੜ੍ਹੀ ਸਾਫ਼ ਕਰਦੀ ਆ ਤੇ ਬਾਪ ਦਬਕਾ ਮਾਰਦਾ, "ਬਹਿ ਜਾ ਚੁੱਪ ਕਰਕੇ, ਤੈਨੂੰ ਇੱਕ ਵਾਰੀ ਸਮਝ ਨਹੀਂ ਲੱਗੀ? ਚੱਲ ਬੈਠ ਉੱਤੇ।" ਧੀ ਫਿਰ ਬੈਠ ਜਾਂਦੀ ਹੈ। ਜਦੋਂ ਤੀਜਾ ਟੱਕ ਮਾਰਦਾ, ਬਹੁਤ ਸਾਰੀ ਮਿੱਟੀ ਬਾਪ ਦੇ ਚਿਹਰੇ ਤੇ ਤੇ ਬਾਪ ਦੀ ਦਾੜ੍ਹੀ ਤੇ ਪੈ ਜਾਂਦੀ ਆ। ਧੀ ਉੱਠਦੀ ਆ, ਉਹਨੂੰ ਮਨ ਦੇ ਵਿੱਚ ਡਰ ਨਹੀਂ ਕਿ ਬਾਪੂ ਮੈਨੂੰ ਝਿੜਕੂਗਾ, ਫਿਰ ਦਬਕਾ ਮਾਰੂਗਾ। ਉਹ ਜਾਂਦੀ ਆ, ਪਿਆਰੇ ਪਿਆਰੇ ਕੋਮਲ ਕੋਮਲ ਹੱਥਾਂ ਦੇ ਨਾਲ ਆਪਦੇ ਬਾਪ ਦੀ ਦਾੜ੍ਹੀ ਸਾਫ਼ ਕਰਦੀ ਆ। ਕਹਿੰਦੀ, "ਬਾਬਲਾ, ਆਪਾਂ ਟੋਆ ਪੱਟ ਕੇ ਕੀ ਕਰਨਾ? ਦੇਖ ਮੇਰੇ ਬਾਪ ਦੀ ਕਿੰਨੀ ਸੋਹਣੀ ਦਾੜ੍ਹੀ ਆ। ਇਹ ਮਿੱਟੀ ਬੁੜਕ ਕੇ ਬਾਪੂ ਤੇਰੀ ਦਾੜ੍ਹੀ ਦੇ ਵਿੱਚ ਪੈਂਦੀ ਆ, ਤੇਰੀ ਦਾੜ੍ਹੀ ਲਿੱਬੜਦੀ ਆ, ਮੇਰੇ ਕੋਲ ਝੱਲ ਨਹੀਂ ਹੁੰਦਾ। ਨਾ ਪੱਟ ਟੋਆ ਬਾਪਾ, ਜੇ ਤੈਨੂੰ ਇੰਨੀ ਜ਼ਰੂਰਤ ਆ, ਲਿਆ ਕਹੀ ਮੈਨੂੰ ਦੇ, ਮੈਂ ਟੋਆ ਪੱਟਦੀ ਹਾਂ, ਤੂੰ ਬਾਪੂ ਸਾਈਡ ਤੇ ਬਹਿ ਜਾ, ਤੇਰੀ ਦਾੜ੍ਹੀ ਲਿੱਬੜਦੀ ਆ। ਇਹ ਗੱਲਾਂ ਸੁਣ ਕੇ ਨਾ ਬਾਪ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਤੇ ਭੁੱਬਾਂ ਮਾਰ ਮਾਰ ਕੇ ਰੋ ਪੈਂਦਾ। ਧੀਏ, ਧੀ ਨੂੰ ਗਲ ਦੇ ਨਾਲ, "ਧੀਏ, ਮੈਂ ਤੈਨੂੰ ਤਾਂ ਇਸ ਟੋਵੇ ਦੇ ਵਿੱਚ ਵੱਢ ਕੇ ਦੱਬਣਾ ਸੀ, ਮਾਰਨਾ ਸੀ, ਇਸ ਦੁਨੀਆ ਤੋਂ ਤੈਨੂੰ ਮਾਰ ਦੇਣਾ ਸੀ, ਮੁਕਾ ਦੇਣਾ ਸੀ। ਪਰ ਧੀਏ, ਤੂੰ ਮੇਰਾ ਕਿੰਨਾ ਖਿਆਲ ਰੱਖਦੀ ਐ, ਤੂੰ ਇੱਕ ਦਾੜ੍ਹੀ ਲਿੱਬੜੀ ਨਹੀਂ ਦੇਖ ਸਕੀ, ਮੈਂ ਤਾਂ ਤੈਨੂੰ ਮਾਰਨ ਲੱਗਾ ਸੀ।" ਬਾਪ ਰੋਂਦਾ, ਧੀ ਦੇ ਨਾਲ ਗਲ ਦੇ ਵਿੱਚ, ਗਲ ਦੇ ਨਾਲ ਗਲ ਜੋੜ ਕੇ ਧੀ ਦੇ ਨਾਲ ਭੁੱਬਾਂ ਮਾਰ ਮਾਰ ਕੇ ਰੋਂਦਾ। ਕਹਿੰਦਾ, "ਧੀਏ, ਤੈਨੂੰ ਤੱਤੀ ਵਾ ਨਹੀਂ ਲੱਗਣ ਦੇਵਾਂਗਾ ਮੈਂ। ਆਪ ਅਸੀਂ ਭੁੱਖੇ ਸੌਂ ਜਾਵਾਂਗੇ, ਤੈਨੂੰ ਕਦੀ ਭੁੱਖਾ ਨਹੀਂ ਸੌਣ ਦੇਵਾਂਗੇ, ਤੈਨੂੰ ਚਾਵਾਂ ਦੇ ਨਾਲ ਪਾਲਾਂਗੇ। ਤਾਂ ਬਾਪ ਧੀ ਉੱਥੇ ਹੀ ਗੰਡਾਸੀ ਸਿੱਟ ਦਿੰਦਾ ਤੇ ਉੱਥੇ ਹੀ ਕਹੀ ਸਿੱਟ ਦਿੰਦਾ, ਧੀ ਨੂੰ ਚੱਕ ਕੇ ਨਾ ਗਲ ਦੇ ਨਾਲ ਲਾ ਕੇ ਘਰ ਨੂੰ ਤੁਰ ਪੈਂਦਾ। ਦੋਸਤੋ, ਅੱਜ ਦੀਆਂ ਧੀਆਂ, ਮੈਂ ਸਾਰੀਆਂ ਧੀਆਂ ਦੀ ਗੱਲ ਨਹੀਂ ਕਰਦਾ, ਕੁਝ ਧੀਆਂ ਅੱਜ ਦੀਆਂ ਨੇ ਜਿਹੜੀਆਂ ਬਾਪ ਦੀ ਦਾੜ੍ਹੀ ਤੇ ਪੱਗ ਤੇ ਮਾਂ ਦੀ ਚੁੰਨੀ ਦਾ ਖਿਆਲ ਨਹੀਂ ਰੱਖਦੀਆਂ। ਉਹ ਇਹ ਨਹੀਂ ਸੋਚਦੀਆਂ ਕਿ ਮਾਂ ਨੇ ਤੇ ਪਿਓ ਨੇ ਸਾਨੂੰ ਕਿੰਨੇ ਦੁੱਖ ਝੱਲ ਕੇ ਪਾਲਿਆ ਹੋਵੇਗਾ, ਆਪ ਭੁੱਖੇ ਰਹਿ ਰਹਿ ਕੇ ਸਾਨੂੰ ਪਾਲਿਆ ਹੋਵੇਗਾ, ਸਾਨੂੰ ਕਦੀ ਭੁੱਖਿਆ ਨਹੀਂ ਸੌਣ ਦਿੱਤਾ। ਤੇ ਕੁਝ ਧੀਆਂ, ਸਾਰੀਆਂ ਨਹੀਂ, ਕੁਝ ਧੀਆਂ ਅਜਿਹੀਆਂ ਹੁੰਦੀਆਂ ਨੇ ਕਿ 1 ਮਿੰਟ ਲਾਉਂਦੀਆਂ ਨੇ ਬਾਪੂ ਦੀ ਪੱਗ ਰੋਲਣ ਲਈ। ਧੀਓ, ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਵਿਚਾਰ ਵੀ ਦਿਓ ਤੇ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ ਕਿ ਤਾਂ ਕਿ ਹਰੇਕ ਘਰ ਦੇ ਵਿੱਚ ਇਹ ਵੀਡੀਓ ਪਹੁੰਚ ਸਕੇ। ਦੋਸਤੋ, ਇਹ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ? ਦੋਸਤੋ, ਇਸ ਵੀਡੀਓ ਦਾ ਲਿਖਾਰੀ ਗਿਆਨੀ ਸੰਤ ਸਿੰਘ ਪਾਰਸ ਜੀ, ਪਿੰਡ ਬਾਜਵਾ ਕਲਾਂ ਵਾਲੇ ਨੇ। ਇਹ ਉਹਨਾਂ ਵੱਲੋਂ ਲਿਖੀ ਗਈ ਕਹਾਣੀ ਹੈ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਦੋਸਤੋ, ਵੀਡੀਓ ਨੂੰ ਤੁਸੀਂ ਵੀ ਸ਼ੇਅਰ ਕਰ ਦਿਓ। ਧੰਨਵਾਦ ਜੀ।